ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਤਾਂ ਲਗਾਤਾਰ ਹੋ ਰਹੀ ਇਹ ਬਾਰਿਸ਼ ਨੇ ਜਿਹੜਾ ਉਹ ਆਪਣਾ ਕਹਿਰ ਵਰਪਾਇਆ ਹੋਇਆ ਹੈ ਤੇ ਇਹ ਦੂਜੇ ਪਾਸੇ ਜੇਕਰ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਬੀਤੇ ਕੱਲ੍ਹ ਭਾਰੀ ਬਰਸਾਤ ਤੋਂ ਬਾਅਦ ਹਰ ਇੱਕ ਚੋਅ ਦੇ ਵਿੱਚ ਪਾਣੀ ਹੈ ਜਿਹੜਾ ਉਫਾਨ ਤੇ ਸੀ, ਹੜ੍ਹ ਵਰਗੇ ਹਾਲਾਤ ਪੈਦਾ ਹੋਏ ਸੀ। ਤਾਂ ਕੱਲ੍ਹ ਦੀ ਕਵਰੇਜ ਵੀ ਜਿਹੜੀ ਅਦਾਰਾ hoshiarpur news ਨੇ ਤੁਹਾਡੇ ਨਾਲ ਸਾਂਝੀ ਕੀਤੀ ਸੀ ਤੇ ਤਾਜ਼ਾ ਜਾਣਕਾਰੀ ਜਿਹੜੀ ਉਹ ਸਾਹਮਣੇ ਆ ਰਹੀ ਹੈ ਹੁਸ਼ਿਆਰਪੁਰ ਦੇ ਬੇਹੱਦ ਨਜ਼ਦੀਕੀ ਪਿੰਡ ਫਤਿਹਗੜ੍ਹ ਅ, ਨਿਆੜਾ ਤੋਂ, ਜਿੱਥੇ ਕਿ ਬੀਤੇ ਕੱਲ੍ਹ ਤਿੰਨ ਦੋਸਤ ਜਦੋਂ ਇਹ ਚੋਅ ਦੇ ਵਿੱਚ ਪਾਣੀ ਵੇਖਣ ਲਈ ਪਹੁੰਚਦੇ ਨੇ ਤਾਂ ਇੱਕ ਦੋਸਤ ਦਾ ਪੈਰ ਖਿਸਕਣ ਕਾਰਨ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦਾ। ਤਾਂ ਤਸਵੀਰਾਂ ਅਸੀਂ ਤੁਹਾਨੂੰ ਇਸ ਵਕਤ ਇਹ ਫਤਿਹਗੜ੍ਹ ਨਿਆੜਾ ਚ ਪਿੰਡ ਦੇ ਵਿੱਚ ਜੋ ਚੋਅ ਵਗਦਾ ਉੱਥੋਂ ਦੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਜਿੱਥੇ ਕਿ ਬੀਤੇ ਕੱਲ੍ਹ ਇੱਕ ਦੱਸਿਆ ਜਾ ਰਿਹਾ ਕਿ ਬਲਜਿੰਦਰ ਸਿੰਘ ਪੁੱਤਰ ਗੁਰਦਿਆਲ ਸਿੰਘ ਨਾਮ ਦਾ naujwan ਹੈ, ਜਦੋਂ ਆਪਣੇ ਦੋ ਹੋਰਨਾਂ ਦੋਸਤਾਂ ਦੇ ਨਾਲ ਇਹ ਮਿਲ ਕੇ ਇੱਥੇ ਚੋਅ ਵੇਖਣ ਆਉਂਦਾ ਹੈ ਤਾਂ ਉਸ ਵਕਤ ਉਸ ਦਾ ਇਹ ਮਿੱਟੀ ਖਿਸਕਣ ਕਾਰਨ, ਮਿੱਟੀ ਤੋਂ ਪੈਰ ਖਿਸਕਣ ਕਾਰਨ ਜਿਹੜਾ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦਾ। ਤੇ ਘਟਨਾ ਜਿਹੜੀ ਹੈ ਬੀਤੇ ਕੱਲ੍ਹ ਇਹ ਬੀਤੀ ਸ਼ਾਮ ਦੀ ਤਕਰੀਬਨ ਪੰਜ ਤੋਂ ਛੇ ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ ਤੇ ਕਾਫੀ ਸਮਾਂ ਤਕਰੀਬਨ ਬਾਰਾਂ ਘੰਟਿਆਂ ਤੋਂ ਵਧੇਰੇ ਦਾ ਸਮਾਂ ਜਿਹੜਾ ਹੁਣ ਤੱਕ ਬੀਤ ਚੁੱਕਿਆ, ਪਰੰਤੂ ਅਜੇ ਤੱਕ naujwan ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਦੂਜੇ ਪਾਸੇ ਜੇਕਰ ਆਪਾਂ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਲਗਾਤਾਰ ਜਿਹੜੇ ਆਪਣੇ ਪੁੱਤ ਦੀ ਭਾਲ ਕੀਤੀ ਜਾ ਰਹੀ ਹੈ ਬਲਜਿੰਦਰ ਸਿੰਘ ਦੇ naujwan ਦੀ। ਤੇ ਹੁਣ ਵੀ ਪਾਣੀ ਦਾ ਵਹਾਅ ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਤੇਜ਼ ਹੈ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਹੁਸ਼ਿਆਰਪੁਰ ਦੇ ਕੱਲ੍ਹ ਹਰ ਇੱਕ ਚੋਅ ਦੀ ਗੱਲ ਕਰ ਲਈਏ ਤਾਂ ਚੋਅ ਦੇ ਵਿੱਚ ਹਰ ਇੱਕ ਚੋਅ ਦੇ ਵਿੱਚ ਪਾਣੀ ਹੈ ਜਿਹੜਾ ਉਹ ਕਾਫੀ ਜ਼ਿਆਦਾ ਉਫਾਨ ਤੇ ਸੀ, ਹੜ੍ਹ ਵਰਗੇ ਹਾਲਾਤ ਪੈਦਾ ਹੋਏ ਸੀ। ਤਾਂ ਬਹੁਤ ਸਾਰੇ ਇਹ ਪਿੰਡਾਂ ਦੇ ਵਿੱਚ ਵੀ ਹਾਲਾਤ ਜਿਹੜੇ ਵਿਗੜੇ ਸੀ, ਲੋਕਾਂ ਦੇ ਘਰਾਂ ਅੰਦਰ ਪਾਣੀ ਦਾਖਲ ਹੋਇਆ ਸੀ। ਉੱਥੇ ਲਗਾਤਾਰ ਸਿਵਲ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਗਾਹ ਵੀ ਕੀਤਾ ਜਾਂਦਾ ਹੈ ਕਿ ਉਹ ਅਜਿਹੀਆਂ ਥਾਵਾਂ ਤੇ ਨਾ ਆਉਣ, ਕਿਉਂਕਿ ਕਿਸੇ ਨਾ ਕਿਸੇ ਤਰ੍ਹਾਂ ਦਾ ਹਾਦਸਾ ਜਿਹੜਾ ਵਾਪਰਨ ਦਾ ਡਰ ਬਣਿਆ ਰਹਿੰਦਾ। ਤਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀ ਵੀ ਜਿਹੜੇ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਇਸ ਤੋਂ ਇਲਾਵਾ ਇਹ ਥੋੜ੍ਹਾ ਕੈਮਰਾ ਪਰਸਨ ਨੂੰ ਕਹਾਂ ਕਿ ਤਸਵੀਰਾਂ ਜ਼ੂਮ ਕਰਕੇ ਦਿਖਾ ਦੇਣ ਜਿੱਧਰ ਨੂੰ ਪਰਿਵਾਰ ਗਿਆ ਹੋਇਆ ਆਪਣੇ ਪੁੱਤ ਦੀ ਭਾਲ ਕਰਨ ਦੇ ਲਈ ਉਹ ਪਰਿਵਾਰ ਗਿਆ ਹੋਇਆ। ਤਾਂ ਦੱਸਿਆ ਜਾ ਰਿਹਾ ਕਿ naujwan ਆ ਜਿਹੜਾ ਉਹ ਇਹ ਦਿਹਾੜੀ ਟੱਪੇ ਦਾ ਕੰਮ ਕਰਦਾ ਸੀ, ਰੰਗ ਰੋਗਣ ਦਾ ਕੰਮ ਕਰਦਾ ਸੀ। ਤਾਂ ਦੂਜੇ ਪਾਸੇ ਤਸਵੀਰਾਂ ਅਹ, ਆਪਾਂ ਅਹ, ਚੋਅ ਦੀਆਂ ਚੋਅ ਦੀ ਗੱਲ ਕਰੀਏ ਤਾਂ ਹੁਣ ਵੀ ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜਾ ਪਾਣੀ ਦਾ ਵਹਾਅ ਆ ਜਿਹੜਾ ਉਹ ਹੁਣ ਵੀ ਕਾਫੀ ਜ਼ਿਆਦਾ ਤੇਜ਼ ਹੋਇਆ। ਤੇ ਹੁਣ ਅਹ, ਮੌਕੇ ਤੇ ਜਿਹੜੇ ਪੁਲਿਸ ਚੌਕੀ ਨਸਰਾਲਾ ਦੇ ਇੰਚਾਰਜ ਨੇ ਸੁਰਿੰਦਰਪਾਲ ਸਿੰਘ, ਉਹ ਵੀ ਇਹ ਮੌਕੇ ਤੇ ਪਹੁੰਚੇ ਨੇ। ਸਰਪੰਚ ਜਿਹੜੇ ਉਹ ਪਿੰਡ ਦੇ ਉਹ ਵੀ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿਵੇਂ ਹਾਦਸਾ ਵਾਪਰਦਾ ਹੈ। ਕਿਆ ਨਾਮ ਹੈ ਜੀ ਤੁਹਾਡਾ?
ਕਮਲਜੀਤ।
ਇਹ ਸਰਪੰਚ ਹੋ ਤੁਸੀਂ ਜੀ?
ਹਾਂਜੀ ਹਾਂਜੀ, ਫਤਿਹਗੜ੍ਹ ਨੇੜਾ।
ਕਿਹੜੇ ਪਿੰਡ ਦੇ? ਇਹ ਕਮਲਜੀਤ ਜੀ, ਕੀ ਹੋਇਆ ਚੋਅ ਦੇ ਵਿੱਚ, ਕੀ ਵਾਰਦਾਤ ਵਾਪਰੀ ਹੈ ਜੀ?
ਕਹਿੰਦੇ ਮੁੰਡੇ ਆਪਣੇ ਫਰੈਂਡ ਆਏ ਸੀ, ਦੋ ਤਿੰਨ ਜਣੇ ਸੀਗੇ ਉਹ। ਇਹ ਮੁੰਡਾ ਪਾਣੀ ਦੇ ਵਿੱਚ ਮਾੜਾ ਜਿਹਾ ਦੇਖਿਆ ਨੇ, ਉਹ ਸਲਾਈਡ ਹੋ ਗਈ ਮਿੱਟੀ ਨਾਲੇ ਵਿੱਚ ਰੁੜ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਗੱਲ?
ਪੰਜ ਕੁ ਵਜੇ ਦੀ ਗੱਲ ਆ ਮੇਰੇ ਪੈਂਤੀ ਸਾਲ ਦਾ।
ਤੇ ਉਮਰ ਕਿੰਨੀ ਕੁ ਸੀਗੀ ਜੀ ਮੁੰਡੇ ਦੀ? ਨਾਮ ਕੀ ਸੀਗਾ ਮੁੰਡੇ ਦਾ?
ਬਲਜਿੰਦਰ ਸਿੰਘ,
ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ?
ਫਤਿਹਗੜ੍ਹ ਨੇੜਾ।
ਠੀਕ ਹੈ ਜੀ। ਕਿੰਨਾ ਕੁ ਚੋਅ ਸੀਗਾ ਕੱਲ੍ਹ ਆਇਆ ਹੋਇਆ ਜੀ? ਇਹ
ਸੋ ਕੱਲ੍ਹ ਕਾਫੀ ਸੀਗਾ।
ਜਿੱਦਾਂ ਹਰ ਇੱਕ ਚੋਅ ਦੇ ਵਿੱਚ ਹੜ੍ਹ ਆਇਆ ਸੀਗਾ ਅੱਜ ਕੱਲ੍ਹ, ਇੱਥੇ ਇੱਥੇ ਵੀ ਇਸ ਤਰ੍ਹਾਂ ਦੇ ਹਾਲਾਤ ਸੀਗੇ?
ਹਾਂਜੀ ਹਾਂਜੀ, ਹਾਲਾਤ ਕਾਫੀ ਸੀਗੇ ਕੱਲ੍ਹ, ਜ਼ਿਆਦਾ ਸੀਗਾ ਪਾਣੀ ਦਾ।
ਠੀਕ ਹੈ ਜੀ। ਤੇ ਇਹ ਤਿੰਨੋਂ ਮੁੰਡੇ ਫਤਿਹਗੜ੍ਹ ਨਿਆੜਾ ਦੇ ਸੀਗੇ ਜੀ?
ਫਤਿਹਗੜ੍ਹ ਨੇੜੇ ਦੇ ਤਿੰਨੇ ਸੀ।
ਤੇ ਦੋ ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਠੀਕ ਹੈ।
ਇਸ ਮੁੰਡੇ ਬਾਰੇ ਕੀ ਖਬਰ ਹਲੇ ਆਈ ਹੈ ਜੀ?
ਅਜੇ ਤੱਕ ਨਹੀਂ ਮਿਲਿਆ ਹੈਗਾ।
ਕੱਲ੍ਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਪੰਜ ਵਜੇ ਦੀ ਸ਼ਾਮ ਦੀ।
ਠੀਕ ਹੈ ਜੀ। ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ?
ਹਾਂਜੀ, ਪਹੁੰਚ ਗਿਆ ਮੌਕੇ 'ਤੇ ਜੀ।
ਤੇ ਹੁਣ ਮੁੰਡੇ ਦੀ ਭਾਲ ਕੀਤੀ ਜਾ ਰਹੀ ਹੈ ਜੀ?
ਹਾਂਜੀ ਹਾਂਜੀ।
ਤੇ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ?
ਅਜੇ ਤੱਕ ਪ੍ਰਸ਼ਾਸਨ ਨੂੰ ਦੱਸਿਆ ਹੈਗਾ।
ਜੀ।
ਹਾਂ, ਜਿੱਦਾਂ ਭਾਜੀ ਹੁਣਾਂ ਨੇ ਕਿਹਾ ਨਾ, ਹਮ, ਨਗਰ ਵਾਸੀ ਸਾਰੇ ਲੱਗੇ ਹੋ ਹੈਗੇ ਆ।
ਜੀ, ਮੁੰਡਾ ਕੁਆਰਾ ਸੀਗਾ ਕਿ ਵਿਆਹਿਆ ਸੀਗਾ?
ਕੁਆਰਾ ਜੀ, ਕੁਆਰਾ।
ਕੀ ਕੰਮ ਕਾਰ ਕਰਦੇ ਗਏ?
ਕੰਮ ਰੰਗ ਦਾ।
ਠੀਕ ਹੈ। ਹਾਂਜੀ ਸਰ, ਮੌਕੇ ਤੇ ਪਹੁੰਚੇ ਹੋ ਤੁਸੀਂ, ਨਸਰਾਲਾ ਪੁਲਿਸ ਚੌਕੀ ਇੰਚਾਰਜ ਹੋ, ਕੀ ਮਾਮਲਾ ਸਾਹਮਣੇ ਆਇਆ ਜੀ ਤੇ ਕਦੋਂ ਦੀ ਗੱਲ ਹੈ ਜੀ?
ਮਾਮਲਾ ਸਾਨੂੰ ਜੀ ਕੱਲ ਸ਼ਾਮੀ ਪਤਾ ਲੱਗਾ ਕੋਈ ਸੱਤ ਕੁ ਵਜੇ ਨਾ ਵੀ ਇੱਥੇ ਬਲਜਿੰਦਰ ਸਿੰਘ ਸਨ of Gurdial Singh ਜੋ ਚੋਅ ਦੇ ਕੰਢੇ ਆਪਣੇ ਦੋਸਤਾਂ ਨਾਲ ਆਇਆ ਸੀ ਘੁੰਮਣ, ਤੇ ਉਹ ਪਾਣੀ ਨੂੰ ਦੇਖਦੇ ਦੇਖਦੇ ਥੋੜਾ ਜਿਹਾ ਅੰਦਰ ਨੂੰ ਚਲ ਗਿਆ। ਉਹ ਪੈਰ ਫਿਸਲਣ ਕਰਕੇ ਪਾਣੀ ਦਾ ਵਹਾਅ ਤੇਜ਼ ਸੀ, ਉਹ ਚ ਰੁੜ ਗਿਆ, ਜਿਹਦੀ ਪਿੰਡ ਵਾਸੀਆਂ ਦੀ ਮਦਦ ਨਾਲ ਰਾਤ ਵੀ ਅਸੀਂ ਕਾਫੀ ਭਾਲ ਕੀਤੀ ਆ, ਲੇਕਿਨ ਰਾਤ ਪਾਣੀ ਬਹੁਤ ਜ਼ਿਆਦਾ ਸੀ। ਹੁਣ ਸਵੇਰ ਦੇ ਸਾਢੇ ਪੰਜ ਪੌਣੇ ਛੇ ਵਜੇ ਦੇ ਆਏ ਆ, ਪਾਣੀ ਹੁਣ ਵੀ ਜ਼ਿਆਦਾ, ਤੈਰਨ ਵਾਲਾ ਬੰਦਾ ਕੋਈ ਹੈ ਨਹੀਂਗਾ। ਸਿਵਲ ਪ੍ਰਸ਼ਾਸਨ ਦੀਆਂ ਟੀਮਾਂ ਆ ਰਹੀਆਂ, ਉਹ ਆਉਂਦੀਆਂ ਤੇ ਫਿਰ ਵਿੱਚ ਵੜ ਕੇ ਭਾਲ ਕਰਦੇ ਆ। ਹਾਲੇ ਤੱਕ ਮਿਲਿਆ ਨਹੀਂਗਾ, ਭਾਲ ਜਾਰੀ ਆ ਜੀ।
ਤੇ ਪ- ਲੱਗਿਆ ਪਤਾ ਕੁਛ ਕਿਵੇਂ ਵਾਪਰਿਆ ਇਹ ਮੈਟਰ? ਤਿੰਨ ਦੋਸਤ ਆਏ ਸੀਗੇ ਪਾਣੀ ਦੇਖਣ, ਉਸ ਵਕਤ ਇਹ ਘਟਨਾ ਵਾਪਰੀ ਸੀਗੀ?
ਹਾਂਜੀ ਹਾਂਜੀ, ਤਿੰਨ ਦੋਸਤ ਆਏ ਸੀ। ਇਹ ਥੋੜਾ ਉਹ ਪਿੱਛੇ ਖੜੇ ਰਹੇ, ਥੋੜੇ ਥੋੜੇ ਪਾਣੀ ਦੇ ਵਿੱਚ, ਜਿੱਦਾਂ ਥੋੜਾ ਥੋੜਾ ਪਾਣੀ ਸੀ ਉਹਦੇ ਵਿੱਚ ਘੁੰਮਦਾ ਸੀ, ਉਹ ਘੁੰਮਦਾ ਘੁੰਮਦਾ ਡੂੰਘੇ ਪਾਣੀ 'ਚ ਜਾ ਡਿੱਗਿਆ।
ਜੀ। ਅ, ਸੁਰਿੰਦਰ ਜੀ, ਕੱਲ ਆਪਾਂ ਹੁਸ਼ਿਆਰਪੁਰ ਦੇ ਚੋਆਂ ਦੀ ਗੱਲ ਕਰੀਏ ਤਾਂ ਲਮਸਮ ਸਾਰੇ ਚੋਆ ਜਿਹੜੇ ਉਫਾਨ ਤੇ ਸੀਗੇ, ਹੜ੍ਹ ਆਏ ਹੋਏ ਸੀਗੇ, ਪਰ ਲੋਕ ਫਿਰ ਵੀ ਇਸ ਤਰ੍ਹਾਂ ਦੀਆਂ ਮੂਰਖਤਾਈਆਂ ਕਰਨ ਨੂੰ ਨਹੀਂ ਹਟਦੇ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਫਿਰ ਵੀ ਜਾਣਬੁੱਝ ਕੇ ਚੋਆਂ ਦੇ ਕੰਢੇ ਆ ਕੇ ਪੰਗੇ ਲੈਂਦੇ ਨੇ ਜੀ?
ਇਹ ਤੇ ਜੀ ਇਹਨਾਂ ਨੂੰ ਰੋਕਣ ਵਾਸਤੇ ਪੁਲਿਸ ਵੱਲੋਂ ਹੋਰ ਸਿਵਲ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਇਹਨਾਂ ਨੂੰ ਚੁਕੰਨੇ ਕੀਤਾ ਜਾਂਦਾ ਵੀ ਪਾਣੀ ਪਿੱਛੋਂ ਛੱਡਿਆ ਜਾ ਰਿਹਾ, ਜਾਂ ਕੱਲ ਤੇ ਬਰਸਾਤ ਵੀ ਬਹੁਤ ਹੋਈ ਆ, ਕੱਲ ਤੇ ਬਣਦਾ ਹੀ ਨਹੀਂ ਸੀ ਇਸ ਪਾਸੇ ਨੂੰ ਆਉਣਾ। ਤੇ ਚਲੋ ਕੋਹ ਮਾੜੀ ਕਿਸਮਤ ਉਹਦੀ, ਫੇਰ ਵੀ ਨਹੀਂ ਸਮਝਦੇ, ਇੱਧਰ ਆ ਗਏ ਤਿੰਨ ਜਣੇ ਘੁੰਮਦੇ ਘੁੰਮਦੇ ਤੇ ਪਾਣੀ ਦਾ ਚੋ ਚੋ ਵੇਖਣ ਲੱਗ ਪਏ ਵੀ ਇੰਨੇ ਚਿਰਾਂ ਬਾਅਦ ਚੋ ਵਗਿਆ। ਉਹ ਦੇਖਦੇ ਦੇਖਦੇ ਪਤਾ ਨਹੀਂ ਸੀ ਗਾਂਹ ਡੂੰਘਾ ਦੇ ਵਿੱਚ ਡੁੱਬ ਗਿਆ ਮੁੰਡਾ।
Inspiring innovation, G N A University. Inspiring.